Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਤੁਹਾਡੇ ਨਾਲ ਇੱਕ ਹੱਡਬੀਤੀ ਹਰ ਰੋਜ਼ ਸਾਂਝੀ ਕਰਦੇ ਹਾਂ ਤਾਂ ਕਿ ਤੁਹਾਡਾ ਪਰਮਾਤਮਾ ਉੱਤੇ ਪੂਰਾ ਵਿਸ਼ਵਾਸ ਬਣਿਆ ਰਹੇ। ਵੇਖੋ, ਜੇ ਸਾਡੀ ਜ਼ਿੰਦਗੀ ਵਿੱਚ ਕੋਈ ਦੁੱਖ ਜਾਂ ਸੁੱਖ ਆਉਂਦੇ ਹਨ, ਇਹ ਵੀ ਸਾਡੇ ਕਰਮਾਂ 'ਤੇ ਹੁੰਦੇ ਹਨ ਅਤੇ Waheguru ਨੇ ਸਾਡੇ ਕਰਮ ਪਹਿਲਾਂ ਸਾਡੀ ਜਿਹੜੀ ਜ਼ਿੰਦਗੀ ਦਾ ਪੰਨਾ ਹੁੰਦਾ ਹੈ ਨਾ, ਸਾਡੀ ਜ਼ਿੰਦਗੀ ਦੀ ਕਿਤਾਬ ਹੁੰਦੀ ਹੈ, ਉਹ ਬਿਲਕੁਲ ਕੋਰੀ ਹੁੰਦੀ ਹੈ। ਸਿਰਫ ਪਹਿਲਾ ਪੰਨਾ, ਜਿਹੜਾ ਪਹਿਲਾ ਪੇਜ ਹੁੰਦਾ ਹੈ, ਉਸ ਵਿੱਚ Waheguru ਨੇ ਸਾਨੂੰ ਇੱਥੇ ਭੇਜਿਆ ਹੁੰਦਾ ਹੈ। ਉਸ ਪੰਨੇ ਵਿੱਚ Waheguru ਨੇ ਆਪਣੇ ਦਸਤਖਤ ਕੀਤੇ ਹੁੰਦੇ ਹਨ ਅਤੇ ਲਾਸਟ ਵਾਲਾ ਪੰਨਾ, ਕਿਉਂਕਿ ਜਿਹੜਾ ਲਾਸਟ ਵਾਲਾ ਪੰਨਾ ਹੁੰਦਾ ਹੈ, ਉਸ ਵਿੱਚ ਪਰਮਾਤਮਾ ਨੇ ਸਾਡੀ ਜਿੰਨੀ ਕੁ ਅਸੀਂ ਜੀਵਨੀ ਜੀਣੀ ਹੈ, ਜਿੰਨੇ ਕੁ ਅਸੀਂ ਕਾਜ ਵਿਹਾਰ ਕਰਨੇ ਹਨ, ਲਾਸਟ ਦੇ ਵਿੱਚ ਅੰਤ ਤੱਕ ਸਾਡੀ ਅੰਤਿਮ ਡੇਟ ਉੱਥੇ ਲਿਖੀ ਹੁੰਦੀ ਹੈ। ਦੇਖੋ, ਜਨਮ ਦਾ ਤਾਂ ਸਮੇਂ ਦਾ ਹਜੇ ਡਾਕਟਰ ਵੀ ਪਤਾ ਲਗਾ ਲੈਂਦੇ ਨੇ ਕਿ ਇੰਨੇ ਵਜੇ ਜਨਮ ਹੋਏਗਾ, ਪਰ ਮੌਤ ਦਾ ਕੋਈ ਪਤਾ ਨਹੀਂ। ਇਹ ਪਤਾ ਨਹੀਂ ਸਾਨੂੰ ਕਦੋਂ ਆ ਜਾਣੀ ਹੈ, ਕਦੋਂ ਸਾਨੂੰ ਆਪਣੇ ਸਰੀਰ ਨੂੰ ਛੱਡਣਾ ਪੈਣਾ ਹੈ। ਮੌਤ ਨੂੰ ਸਾਨੂੰ ਕਦੋਂ ਸਾਡੇ ਕੋਲੋਂ ਸਾਡੇ ਸਰੀਰ 'ਚੋਂ ਆਤਮਾ ਕੱਢ ਲੈਣੀ ਹੈ, ਇਹ ਸਾਨੂੰ ਕੋਈ ਪਤਾ ਨਹੀਂ ਹੈ, ਕਿਉਂਕਿ ਜਨਮ ਦਾ ਡਾਕਟਰਾਂ ਨੂੰ ਵੀ ਪਤਾ ਹੁੰਦਾ ਹੈ। ਇਸ ਕਰਕੇ ਪਰਮਾਤਮਾ ਨੇ ਸਾਨੂੰ ਜਿਹੜੀ ਵਡਮੁੱਲੀ ਦਾਤ ਦਿੱਤੀ ਹੈ, ਸਾਡਾ ਜੀਵਨ ਸਾਨੂੰ ਦਿੱਤਾ ਹੈ, ਇਹ ਜੀਵਨ ਸਾਨੂੰ ਇੱਥੇ ਭੋਗਣ ਵਾਸਤੇ ਦਿੱਤਾ ਹੈ ਕਿ ਤੁਸੀਂ ਆਪਣੇ ਇਸ ਜੀਵਨ ਵਿੱਚ ਜੋ ਵੀ ਕਮਾ ਸਕਦੇ ਹੋ, ਕਰਮ ਕਰ ਸਕਦੇ ਹੋ, ਉਹ ਕਰੋ। ਪਰ ਮਨੁੱਖ ਜੋ ਹੈ, ਇਹ ਆਇਆ ਇੱਥੇ ਕੀ ਕਰਨ ਹੈ? ਇਹ ਆਇਆ ਇੱਥੇ ਹੈ ਸਿਰਫ ਗੁਰਬਾਣੀ ਦਾ ਨਾਮ ਸਿਮਰਨ ਕਰਨ, ਆਪਣੇ ਜੀਵਨ ਨੂੰ ਸਫਲਾ ਕਰਨ। ਪਰ ਨਹੀਂ, ਅੱਜ ਕੱਲ੍ਹ ਮਨੁੱਖ ਨੂੰ ਸਿਰਫ ਪੈਸਾ, ਧਨ ਦੌਲਤ, ਸ਼ੋਹਰਤ, ਬਸ ਇਹਨਾਂ ਚੀਜ਼ਾਂ ਪਿੱਛੇ ਹੀ ਘੁੰਮ ਕੇ ਰਿਹਾ ਹੈ ਅਤੇ ਆਪਣੇ ਜੀਵਨ ਦਾ ਟਾਈਮ ਵਿਅਰਥ ਕਰ ਰਿਹਾ ਹੈ, ਸਮਾਂ ਗਵਾ ਰਿਹਾ ਹੈ, ਬੀਤੀ ਜਾ ਰਿਹਾ। ਪਹਿਲਾਂ ਬਚਪਨ ਸੀ, ਬਚਪਨ ਖੇਡ ਕੂਦ 'ਚ ਲੰਘ ਗਿਆ। ਫਿਰ ਉਸ ਤੋਂ ਬਾਅਦ ਬੰਦੇ 'ਤੇ ਜਵਾਨੀ ਆਉਂਦੀ ਹੈ। ਜਵਾਨੀ ਵਿੱਚ ਬਸ ਐਸ਼ ਪ੍ਰਸਤੀ ਕਰ ਲਈ, ਘੁੰਮ ਫਿਰ ਲਿਆ, ਜਿਹੜੇ ਚਾਰ ਪੈਸੇ ਹੈ ਉਹ ਉਡਾ ਲਏ ਜਾਂ ਬਣਾ ਲਏ ਜਾਂ ਕੁਛ ਕਰ ਲਿਆ। ਫਿਰ ਬੁਢਾਪਾ ਆਉਂਦਾ ਹੈ। ਜਦੋਂ ਜਵਾਨੀ ਦਾ 50 ਤੋਂ ਸਾਲ ਹੁੰਦੇ ਹਨ ਨਾ, ਫਿਰ ਬੰਦਾ ਕਹਿੰਦਾ ਹੈ ਕਿ ਭਗਤੀ ਸਿਮਰਨ ਕਰਾਂ ਮੈਂ, ਕੀ ਪਤਾ ਮੇਰਾ ਮਨ ਜੁੜ ਜਾਵੇ ਪਰਮਾਤਮਾ ਦੀ ਭਗਤੀ ਨਾਲ। ਕਈਆਂ ਦਾ ਤਾਂ ਵੀ ਨਹੀਂ ਜੁੜਦਾ, ਕਈਆਂ ਦਾ ਤਾਂ ਵੀ ਨਹੀਂ ਮਨ ਭਗਤੀ ਨਾਲ ਜੁੜਦਾ, ਉਹਨਾਂ ਨੂੰ ਬੜੇ ਤਰਲਿਆਂ ਨਾਲ ਮਨ ਭਗਤੀ ਨਾਲ ਜੋੜਨਾ ਪੈਂਦਾ ਹੈ। ਅਤੇ ਕਈਆਂ ਦਾ ਆਟੋਮੈਟਿਕਲੀ ਜਦੋਂ ਉਹ 10 ਕੁ ਸਾਲਾਂ ਦੇ ਹੁੰਦੇ ਹਨ, ਬਚਪਨ 'ਚ ਹੀ ਉਹਨਾਂ ਦਾ ਪਰਮਾਤਮਾ ਵੱਲੋਂ ਮਨ ਭਗਤੀ ਨਾਲ ਜੁੜਿਆ ਹੁੰਦਾ ਹੈ। ਚਲੋ, ਜ਼ਿੰਦਗੀ ਵਿੱਚ ਬਹੁਤ ਉਤਾਰ ਚੜ੍ਹਾਅ ਆਉਂਦੇ ਨੇ। ਜੋ ਅੱਜ ਦੀ ਅਸੀਂ ਜੋ ਕਥਾ ਤੁਹਾਡੇ ਨਾਲ ਹੱਡ ਬੀਤੀ ਸਾਂਝੀ ਕਰਾਂਗੇ, ਉਹ ਇੱਕ ਵੀਰ ਜੀ ਨੇ ਸੁਣਾਉਣਾ ਕੀਤੀ ਸੀ। ਉਹ ਇੱਕ ਵੀਰ ਜੀ 'ਤੇ ਹੱਡ ਬੀਤੀ ਬੀਤੀ ਸੀ, ਜੋ ਕਿ ਅਸੀਂ ਆਪਣੀਆਂ ਅੱਖਾਂ ਦੇ ਨਾਲ ਦੇਖੀ ਹੈ, ਜਿਸ ਨੂੰ ਕਿ ਸਮਝਿਆ ਹੈ ਕਿ ਪਰਮਾਤਮਾ ਦੀ ਰਜ਼ਾ ਕਿਸ ਵਿੱਚ ਹੈ, ਕਿਸ ਚੀਜ਼ ਵਿੱਚ ਨਹੀਂ ਹੈ। ਜੇ ਪਰਮਾਤਮਾ ਚਾਹਵੇ ਤਾਂ ਪੱਤਾ ਵੀ ਨਹੀਂ ਹਿਲਦਾ ਅਤੇ ਜੇ ਪਰਮਾਤਮਾ ਚਾਹਵੇ ਤਾਂ ਸਭ ਕੁਛ ਬਿਖਰ ਜਾਂਦਾ ਹੈ। ਜ਼ਿੰਦਗੀ ਵਿੱਚ ਆਉਣਾ ਜਾਣਾ ਤਾਂ ਲੱਗਾ ਰਿਹਾ ਗਿਆ, ਆਵਣ ਜਾਵਣ ਤਾਂ ਲੱਗਾ ਰਹਿੰਦਾ ਹੈ ਕਿ ਇੱਕ ਪਰਿਵਾਰ ਦੇ ਮੈਂਬਰ ਹੁੰਦੇ ਹਨ। ਅਸੀਂ ਕਈ ਇਹੋ ਜਿਹੀਆਂ ਦੇਖਦੇ ਹਾਂ, ਸਾਹਮਣੇ ਆਪਣੀ ਅੱਖਾਂ ਦੇ ਵਿਚਰਦੇ ਹੋਏ ਦੇਖਦੇ ਹਾਂ ਕਿ ਕਈ ਘਟਨਾਵਾਂ ਘਟ ਜਾਂਦੀਆਂ ਨੇ ਜ਼ਿੰਦਗੀ ਵਿੱਚ, ਅਤੇ ਪਰ ਮਨ ਨੂੰ ਸੰਭਾਲਣਾ ਚਾਹੀਦਾ ਹੈ। ਇਸ ਕਰਕੇ ਪਰਮਾਤਮਾ ਦੀ ਭਗਤੀ ਨਾਲ ਜੁੜੋ। ਜੇ ਤੁਹਾਡੇ ਨਾਲ ਕੋਈ ਅਣਹੋਣੀ ਕੋਈ ਹੋ ਵੀ ਜਾਂਦੀ ਹੈ ਨਾ, ਤਾਂ ਵੀ ਪਰਮਾਤਮਾ ਸਾਨੂੰ ਉਸ ਨੂੰ ਸੰਭਾਲਣ ਵਿੱਚ ਸਾਡੇ ਨਾਲ ਸਹਾਇਕ ਹੋਏਗਾ। ਜੇ ਪਰਮਾਤਮਾ ਸਾਡੇ ਨਾਲ ਸਹਾਇਕ ਹੈ ਨਾ, ਫਿਰ ਤੁਹਾਨੂੰ ਕਿਸੇ ਹੋਰ ਚੀਜ਼ ਦੀ ਲੋੜ ਨਹੀਂ। ਜਦੋਂ ਅਸੀਂ ਰੱਬ ਨੂੰ ਹੀ ਆਪਣੇ ਨਾਲ ਪਾ ਲਿਆ ਨਾ, ਫਿਰ ਦੁਨੀਆ 'ਤੇ ਕਿਸੇ ਚੀਜ਼ ਦੀ ਤੋੜ ਨਹੀਂ ਰਹਿੰਦੀ, ਕਿਸੇ ਚੀਜ਼ ਦੀ ਥੋੜ ਨਹੀਂ ਰਹਿੰਦੀ। ਬੰਦਾ ਚਾਹੇ ਕੁਛ ਵੀ ਕਰੇ, ਬੰਦਾ ਬੰਦੇ ਦੇ ਨਾਲ ਨਹੀਂ ਜਾਣਾ, ਜੇ ਨਾਲ ਜਾਣਾ ਹੈ ਪਰਮਾਤਮਾ ਦਾ ਸਿਮਰਨ। ਧੁਰ ਦਰਗਾਹ 'ਤੇ ਭੇਜਣ ਲੱਗੇ ਵੀ ਪਰਮਾਤਮਾ, ਜਾਣ ਲੱਗੇ ਵੀ ਪਰਮਾਤਮਾ। ਇਸ ਕਰਕੇ ਪਰਮਾਤਮਾ ਦਾ ਨਾਮ ਸਿਮਰਨ ਕਰਿਆ ਕਰੋ, ਪਾਠ ਕਰਿਆ ਕਰੋ, ਚੰਗੇ ਕਰਮ ਕਰਿਆ ਕਰੋ, ਜਿਸ ਨੇ ਕਿ ਅਗਲੀ ਦਰਗਾਹ ਜਾ ਕੇ ਤੁਹਾਨੂੰ ਮੂੰਹ ਨਾ ਛੁਪਾਉਣਾ ਪਵੇ। ਅੱਜ ਇੱਕ ਕਥਾ ਹੈ ਜੋ ਵੀਰ ਜੀ ਨੇ ਸੁਣਾਈ ਸੀ ਅਤੇ ਉਹਨਾਂ ਦੀ ਅਸੀਂ ਆਪ ਵੀ ਵੇਖੀ ਹੈ ਕਿ ਕਿਵੇਂ ਕਿੱਦਾਂ ਉਹਨਾਂ ਨੇ ਕਿੰਨਾ ਪਰਿਸ਼ਰਮ ਕੀਤਾ, ਕਿੰਨੀ ਮਿਹਨਤ ਕੀਤੀ, ਉਹਨਾਂ ਦੇ ਪਿੱਛੇ ਉਹਨਾਂ ਦੀ ਕਿੰਨੀ ਕੁ ਗੁਰਬਾਣੀ ਜੁੜੀ ਸੀ, ਕਿੰਨਾ ਕੁ ਉਹਨਾਂ ਦੇ ਵਿੱਚ ਸੀਗਾ ਉੱਦਮ ਅਤੇ ਮਿਹਨਤ। ਉਹ ਕਹਿੰਦੇ ਕਿ ਮੈਂ ਇੱਕ ਟਰੱਕ ਡਰਾਈਵਰ ਸੀ ਅਤੇ ਕਹਿੰਦੇ ਕਿ ਮੇਰੇ ਦੋ ਬੱਚੇ ਸਨ, ਇੱਕ ਬੇਟੀ ਅਤੇ ਬੇਟਾ। ਅਤੇ ਉਹਨੂੰ ਕਹਿੰਦੇ ਵੀ ਮੈਂ ਟਰੱਕ ਦੀ ਡਰਾਈਵਰੀ ਹੀ ਕਰਕੇ ਜਿੰਨਾ ਕੁ ਕਮਾ ਲੈਂਦਾ ਸੀ, ਉਸੇ ਦੇ ਨਾਲ ਹੀ ਸਾਡੇ ਘਰ ਦਾ ਗੁਜ਼ਾਰਾ ਚੱਲਦਾ ਸੀ। ਸਾਡੇ ਕੋਲ ਕੋਈ ਪੈਲੀ ਬੰਨਾ ਵੀ ਨਹੀਂ ਸੀ ਕਿ ਸਾਡੇ ਬਹੁਤ ਜ਼ਿਆਦਾ ਪੈਲੀ ਕਿੱਲਿਆਂ ਦੇ ਹਿਸਾਬ ਨਾਲ ਹੈ, ਕੁਝ ਵੀ ਨਹੀਂ ਸੀ। ਪਰ ਕਹਿੰਦਾ ਕਿ ਮੈਂ ਹਮੇਸ਼ਾ ਸਵੇਰੇ ਸ਼ਾਮ ਪਾਠ ਕਰਨਾ ਕਰਨਾ। ਕਹਿੰਦੇ ਮੈਂ ਪਾਠ ਕਰਨਾ, ਮੇਰੀ ਘਰਵਾਲੀ ਨੇ ਮੇਰਾ ਪੂਰਾ ਸਾਥ ਦੇਣਾ ਕਰਨਾ, ਉਹਨੇ ਵੀ ਸਵੇਰੇ ਸ਼ਾਮ ਪਾਠ ਕਰਿਆ ਕਰਨਾ। ਹੋ ਸਕਣਾ ਤਾਂ ਉਸ ਨੇ ਦੁਪਹਿਰ ਨੂੰ 11:30 ਵਜੇ ਜਾਂ 11 ਵਜੇ ਜਦੋਂ ਵੀ ਕੰਮ ਆਪਣੇ ਖਤਮ ਕਰਕੇ ਸੁਖਮਨੀ ਸਾਹਿਬ ਦਾ ਪਾਠ ਆਰੰਭ ਕਰ ਲੈਣਾ ਕਰਨਾ। ਕਹਿੰਦੇ ਸੁਖਮਨੀ ਦੇ ਸਾਹਿਬ ਦੇ ਪਾਠ ਤੋਂ ਬਾਅਦ ਫਿਰ ਕਹਿੰਦੇ ਸ਼ਾਮ ਨੂੰ ਰਹਿਰਾਸ ਸਾਹਿਬ, ਕੀਰਤਨ ਸੋਹਿਲਾ ਸਾਰੇ ਪਾਠ ਕਹਿੰਦੇ ਕਰਿਆ ਕਰਨੇ। ਇਹ ਸਾਡੇ ਘਰ ਦੀ ਕਹਿੰਦੇ ਰੀਤ ਬਣ ਚੁੱਕੀ ਸੀ, ਇੱਕ ਰੂਲ ਬਣ ਚੁੱਕਿਆ ਸੀ। ਲੋਕ ਤਾਂ ਬਥੇਰੇ ਕਹਿੰਦੇ ਸੀ ਗਰੀਬ ਜਿਹੇ ਆ, ਚਲੋ ਇੱਦਾਂ ਮਿਹਣੇ ਤੇਹਣੇ ਮਾਰ ਦਿੰਦੇ ਆ ਕਿ ਅਸੀਂ ਅਮੀਰ ਹਾਂ ਅਤੇ ਉਹ ਗਰੀਬ ਹੈ, ਇੱਦਾਂ ਹੁੰਦਾ ਸੀ। ਅਤੇ ਫਿਰ ਕਹਿੰਦੇ ਇਹੀ ਲਗਨ ਅਤੇ ਇਹੀ ਮੇਰੇ ਬੱਚੇ ਦੋਨੇ ਪੜ੍ਹਨੇ ਸ਼ੁਰੂ ਕਰਤੇ, ਪੜ੍ਹਾਈ ਸਕੂਲ ਜਾਣ ਲੱਗ ਪਏ, ਪੜ੍ਹਾਈ ਪੜ੍ਹਨੇ ਸ਼ੁਰੂ ਕਰਤੇ। ਕਹਿੰਦੇ ਜਦੋਂ ਉਹਨਾਂ ਨੇ 10-10 8-8 ਕਲਾਸਾਂ ਕਰ ਲਈਆਂ, 10ਵੀਂ ਵਿੱਚ ਹੋ ਗਏ, ਉਹਨਾਂ ਨੂੰ ਅਸੀਂ ਪਰਮਾਤਮਾ ਦੀ ਭਗਤੀ ਦੇ ਨਾਲ ਜੋੜਿਆ। ਅਸੀਂ ਉਹਨਾਂ ਨੂੰ ਵੀ ਗੁਟਕਾ ਸਾਹਿਬ ਫੜਾਉਣੇ ਕਰਨੇ ਅਤੇ ਉਹਨਾਂ ਨੇ ਵੀ ਪਾਠ ਕਰਿਆ ਕਰਨਾ। ਬੱਚਿਆਂ ਦੀ ਇੰਨੀ ਲਗਨ ਲੱਗੀ ਪਾਠ ਵਿੱਚ ਕਿ ਬਹੁਤ ਹੀ ਜ਼ਿਆਦਾ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਸਭ ਦੇ ਘਰਾਂ 'ਤੇ ਮਿਹਰ ਭਰਿਆ ਹੱਥ ਰੱਖਣ, ਸਭ ਦੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨ। Waheguru ਜੀ, ਤੁਸੀਂ ਆਪਣੇ ਬੱਚਿਆਂ ਦੇ ਨਾਲ ਕਿਸੇ ਨਾ ਕਿਸੇ ਲਾਲਚ ਦੇ ਨਾਲ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਕਰੋ, ਕੋਈ ਵੱਡੀ ਕਹਾਣੀ ਸੁਣਾ ਕੇ, ਕੋਈ ਕਥਾ ਸੁਣਾ ਕੇ, ਕਿ ਜੇ ਅਸੀਂ ਪਰਮਾਤਮਾ ਦਾ ਨਾਮ ਸਿਮਰਨ ਕਰਾਂਗੇ, ਜਿਵੇਂ ਇੱਕ ਬਾਪ ਨੂੰ ਅਸੀਂ ਅਰਦਾਸ ਕਰੀਦੀ ਕਿ ਪਾਪਾ ਜੀ ਮੈਨੂੰ ਕੁਛ ਚਾਹੀਦਾ ਹੈ, ਇਸੇ ਤਰ੍ਹਾਂ ਅਸੀਂ ਰੱਬ ਅੱਗੇ ਵੀ ਅਰਦਾਸ ਕਰ ਸਕਦੇ ਹਾਂ ਕਿ ਹੇ ਪਰਮਾਤਮਾ ਮੈਨੂੰ ਆਹ ਕੁਛ ਚਾਹੀਦਾ ਹੈ। ਇਸੇ ਤਰ੍ਹਾਂ ਸਾਡੀ ਅਰਦਾਸ, ਜੇ ਸਾਡਾ ਪਿਓ ਸਾਡਾ ਕਹਿਣਾ ਮੰਨਦਾ ਹੈ ਤਾਂ ਪਰਮਾਤਮਾ ਵੀ ਸਾਡਾ ਕਹਿਣਾ ਮੰਨਦਾ ਹੈ, ਕਿਉਂਕਿ ਉਹ ਵੀ ਇੱਕ ਪਿਓ ਹੀ ਹੈ, ਉਸ ਦੇ ਅਸੀਂ ਬੱਚੇ ਹਾਂ।
ਕਹਿੰਦੇ ਕਿ ਬੱਚਿਆਂ ਦੀ ਲਗਨ ਵੀ ਐਨ ਗੁਰੂ ਘਰ ਨਾਲ ਜੁੜੀ ਹੋਈ, ਬੱਚਿਆਂ ਨੇ ਵੀ ਪਾਠ ਕਰਨੇ ਸ਼ੁਰੂ ਕਰ ਦੇਣੇ। ਸਕੂਲੋਂ ਆ ਕੇ, ਸਕੂਲੋਂ ਜਾਣ ਪਹਿਲਾਂ ਪਾਠ ਕਰਨੇ ਬੱਚਿਆਂ ਨੇ। ਫਿਰ ਕਹਿੰਦੇ ਦੁਪਹਿਰੀ ਆ ਕੇ, ਕਹਿੰਦੇ ਬੱਚਿਆਂ ਨੇ 2-2:30 ਵਜੇ ਸਕੂਲੋਂ ਆਉਣਾ, ਕਹਿੰਦਾ ਸੀ ਮੇਰੀ ਪਤਨੀ ਨੇ ਨਾਲ ਰਲ ਕੇ ਅਤੇ ਬੱਚਿਆਂ ਨੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਿਆ ਕਰਨਾ। ਕਹਿੰਦੇ ਘਰ ਦੇ ਵਿੱਚ ਜਦੋਂ ਪਾਠ ਸਿਮਰਨ ਚੱਲੀ ਜਾਵੇ ਨਾ, ਅਤੇ ਭਾਵੇਂ ਉਹ ਕੱਖਾਂ ਦੀ ਕੁੱਲੀ ਹੋਵੇ ਨਾ, ਅਤੇ ਪਰਮਾਤਮਾ ਉਸ ਨੂੰ ਆਪੇ ਹੀ ਮਹਿਲ ਬਣਾ ਦਿੰਦਾ ਹੈ। ਉਸ ਨੂੰ ਕੋਈ ਉਹ ਕਰਨ ਦੀ ਲੋੜ ਨਹੀਂ ਹੁੰਦੀ, ਕਿਉਂਕਿ ਉਸ ਦਾ ਸਾਥ ਉਸ ਵੱਡੇ ਪਰਮਾਤਮਾ ਨੇ ਦੇਣਾ ਹੈ, ਉਸ ਦੀ ਬਾਂਹ ਉਸ ਪਰਮਾਤਮਾ ਨੇ ਫੜੀ ਹੈ। ਫਿਰ ਲੋਕਾਂ ਦੀਆਂ ਗੱਲਾਂ, ਲੋਕ ਚਾਹੇ ਜੋ ਮਰਜ਼ੀ ਕਹੀ ਜਾਣ, ਲੋਕਾਂ ਦੀਆਂ ਗੱਲਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ। ਤੁਹਾਨੂੰ ਸਿਰਫ ਆਪਣੇ ਰੱਬ 'ਤੇ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਹੇ ਰੱਬਾ, ਤੇਰਾ ਪੱਲਾ ਫੜਿਆ ਹੈ, ਹੁਣ ਜਿੱਥੇ ਮਰਜ਼ੀ ਲੈ ਜਾ, ਵੀ ਇਹ ਜ਼ਿੰਦਗੀ ਜੋ ਹੈ, ਜੋ ਵੀ ਹੈ ਮੇਰੇ ਕੋਲ, ਇਹ ਸਭ ਤੇਰਾ ਹੈ ਪਰਮਾਤਮਾ, ਤੂੰ ਹੀ ਦੇਣ ਵਾਲਾ ਹੈ, ਤੂੰ ਹੀ ਬਖਸ਼ਣ ਵਾਲਾ ਹੈ। ਗੁਨਾਹਾਂ ਦੀ, ਭੁੱਲਾਂ ਦੀ ਪਰਮਾਤਮਾ ਬਖਸ਼ੀਂ ਸੱਚੇ ਪਾਤਸ਼ਾਹ। ਜੇ ਪਰਮਾਤਮਾ ਚੀਜ਼ ਦੇ ਦਿੰਦਾ ਹੈ ਤਾਂ ਸ਼ੁਕਰੀਆ, ਜੇ ਪਰਮਾਤਮਾ ਚੀਜ਼ ਲੈ ਲੈਂਦਾ ਹੈ ਤਾਂ ਮੇਰੀ ਕਿਸਮਤ ਹੈ, ਅਤੇ ਜੇ ਪਰਮਾਤਮਾ ਖੁਸ਼ ਹੋ ਕੇ ਸਭ ਕੁਛ ਦੇ ਦਿੰਦਾ ਹੈ ਤਾਂ ਇਹ ਉਸ ਦੀ ਰਹਿਮਤ ਹੈ। ਅਤੇ ਕਹਿੰਦੇ ਕਿ ਬੱਚੇ ਐਨ ਵਧੀਆ ਲਗਨ ਨਾਲ ਪੜ੍ਹਨੇ ਸ਼ੁਰੂ ਹੋ ਗਏ, ਪਾਠ ਕਰਨਾ ਬੱਚਿਆਂ ਨੇ ਬਹੁਤ ਜ਼ਿਆਦਾ। ਬੱਚਿਆਂ ਨੇ ਪਲੱਸ 2 ਕਰ ਲਈ, ਪਲੱਸ 2 ਤੋਂ ਬਾਅਦ ਕਹਿੰਦੇ ਬੱਚੇ ਕੁੜੀ ਨੇ BA ਕਰ ਲਈ, ਉਸ ਤੋਂ ਬਾਅਦ ਬੇਟਾ ਵੀ ਨਾਲ ਹੀ ਸੀ, ਬੇਟਾ ਵੀ ਪੜ੍ਹਦਾ। ਅਤੇ ਕਹਿੰਦੇ ਕਿ ਚਲੋ ਥੋੜ੍ਹਾ ਬਹੁਤਾ ਘਰ ਦੇ ਵਿੱਚ ਪਾਠ ਗੁਰਬਾਣੀ ਤਾਂ ਚੱਲਦਾ ਹੀ ਰਹਿੰਦਾ ਸੀ। ਅਤੇ ਕਹਿੰਦੇ ਇੱਦਾਂ ਹੀ ਨਾ, ਕਹਿੰਦੇ ਕਿ ਬੇਟੀ ਨੂੰ ਨਾ ਉਹਨਾਂ ਨੇ ਵੀ ਮਤਲਬ ਆਪਣੇ ਨਾਨਕੇ ਭੇਜਤਾ ਵੀ ਚਲੋ ਤੂੰ ਉੱਥੇ ਜਾ ਕੇ ਕੋਈ ਕੋਰਸ ਕਰ ਲਾ, ਵੀ ਇੰਨੀ ਗੁੰਜਾਇਸ਼, ਇੰਨੀ ਪੈਸੇ ਤਾਂ ਮੇਰੇ ਕੋਲ ਹੈ ਨਹੀਂ ਗੇ, ਵੀ ਚਲੋ ਘਰਦਿਆਂ ਦੇ ਹਾਲਾਤ ਥੋੜ੍ਹੇ ਠੀਕ ਸੀ ਅਤੇ ਚਲੋ ਖਰਚਾ ਵੀ ਬੱਚਿਆਂ ਦਾ ਬਹੁਤ ਹੁੰਦਾ ਹੈ, ਇੱਕ ਆਮ ਮਾਮੂਲੀ ਤਨਖਾਹ ਦੇ ਨਾਲ ਬੱਚੇ ਹੀ ਪੜ੍ਹਾਏ ਜਾ ਸਕਦੇ ਨੇ, ਘਰ ਦਾ ਖਰਚਾ ਫਿਰ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਚਲੋ ਆਪਣੀ ਮਜਬੂਰੀ ਨੂੰ ਮੁੱਖ ਰੱਖਦਿਆਂ ਉਹਨਾਂ ਨੇ ਆਪਣੀ ਬੇਟੀ ਨੂੰ ਨਾਨਕੇ ਪਰਿਵਾਰ 'ਚ ਭੇਜ ਦਿੱਤਾ। ਚਲੋ ਨਾਨਕੇ ਪਰਿਵਾਰ ਨੇ ਉਸ ਬੱਚੀ ਨੂੰ ਕੋਈ ਕੋਰਸ ਵਗੈਰਾ ਕਰਵਾਉਣਾ ਸ਼ੁਰੂ ਕਰ ਦਿੱਤਾ। ਕਹਿੰਦੇ ਉੱਥੇ ਵੀ ਜਾ ਕੇ ਉਸ ਦੀ ਲਿਵ ਪਰਮਾਤਮਾ ਦੇ ਨਾਲ ਜੁੜੀ ਹੋਈ ਸੀ, ਪਰਮਾਤਮਾ ਦਾ ਸਿਮਰਨ ਭਗਤੀ, ਕਹਿੰਦੇ ਪਾਠ ਕਰਨਾ ਬਿਲਕੁਲ ਵੀ ਨਹੀਂ ਛੱਡਦੀ ਸੀ। ਬਹੁਤ ਹੀ ਗਰੀਬ ਘਰ ਦੀ ਬੱਚੀ ਹੈ, ਕੋਈ ਇੰਨੀ ਖਾਸ ਅਮੀਰ ਘਰ ਦੀ ਬੱਚੀ ਨਹੀਂ ਹੈ। ਜਦੋਂ ਅਸੀਂ ਉਸ ਨੂੰ ਦੇਖਦੇ ਸੀ, ਸਾਡੀ ਵੀ ਉਮਰ ਉਦੋਂ ਹਜੇ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀ ਅਤੇ ਉਦੋਂ ਉਹ ਬੇਟੀ 8ਵੀਂ 'ਚ ਪੜ੍ਹਦੀ ਸੀ। ਉਹਨਾਂ ਦੇ ਜੋ ਆਹ ਕੰਮ ਆਰੰਭ ਕੀਤਾ, ਜਿੱਥੋਂ ਤੱਕ ਮੈਂ ਦੇਖਿਆ ਹੈ, ਉਹ ਮੈਂ ਤਜਰਬਾ ਤੁਹਾਡੇ ਨਾਲ ਅੱਜ ਬਿਆਨ ਕਰ ਰਹੀ ਹਾਂ, ਜੋ ਮੈਂ ਆਪਣੀ ਅੱਖਾਂ ਨਾਲ ਦੇਖਿਆ ਹੈ। ਇਸ ਕਰਕੇ ਪਰਮਾਤਮਾ 'ਤੇ ਅਟੂਟ ਵਿਸ਼ਵਾਸ, ਦਿਲੋਂ ਵਿਸ਼ਵਾਸ ਹੈ ਕਿ ਸੱਚੀ ਜੇ ਤੁਸੀਂ ਇੱਕ ਵਾਰ ਨਿਮਾਣੇ ਹੋ ਕੇ ਨਾ, ਦੁਨੀਆ ਭੁੱਲ ਕੇ ਪਰਮਾਤਮਾ ਦੇ ਰੰਗ ਵਿੱਚ ਰੰਗ ਕੇ ਤੁਸੀਂ ਪਰਮਾਤਮਾ ਤੋਂ ਕੁਛ ਮੰਗੋਗੇ ਨਾ, ਤੁਹਾਡੀ ਇਹ ਗੱਲ ਜ਼ਰੂਰ ਪੂਰੀ ਹੋਏਗੀ। ਤੁਹਾਡੀ ਉਹ ਗੱਲ ਨੂੰ ਪਰਮਾਤਮਾ ਕਿਸੇ ਨਾ ਕਿਸੇ ਤਰੀਕੇ ਨਾਲ, ਕਿਸੇ ਨਾ ਕਿਸੇ ਭੇਸ 'ਚ ਆ ਕੇ ਤੁਹਾਡੀ ਉਹ ਗੱਲ ਜ਼ਰੂਰ ਪੂਰੀ ਕਰਨਗੇ ਕਿਸੇ ਵੀ ਤਰ੍ਹਾਂ। ਇੱਕ ਮਨ 'ਚ ਸੱਚੀ ਸ਼ਰਧਾ ਹੋਣੀ ਚਾਹੀਦੀ ਹੈ। ਮੈਂ ਜਦੋਂ ਫਿਰ ਦੇਖਦੀ ਵੀ ਜਦੋਂ ਉਹ ਕੁੜੀ ਨਾਨਕੇ ਪਰਿਵਾਰ 'ਚ ਗਈ, ਚਲੋ ਉੱਥੇ ਉਸਨੇ ਕੋਰਸ ਕਰਨਾ ਸ਼ੁਰੂ ਕਰ ਦਿੱਤਾ ਅਤੇ ਕਹਿੰਦੇ ਉੱਥੇ ਵੀ ਉਹ ਗੁਰਦੁਆਰਾ ਸਾਹਿਬ ਜਾਂਦੀ ਸੀ। ਉੱਥੇ ਜਦੋਂ ਗੁਰਦੁਆਰਾ ਸਾਹਿਬ ਜਾਣਾ ਕਰਨਾ ਅਤੇ ਉਹਦੀ ਨਾਨੀ ਨੂੰ ਕਿਸੇ ਨੇ ਪੁੱਛਿਆ ਵੀ ਇਹ ਬੇਟੀ ਕਿਸ ਦੀ ਹੈ? ਉਹਨਾਂ ਨੇ ਦੱਸਿਆ ਕਿ ਇਹ ਮੇਰੀ ਬੇਟੀ ਦੀ ਬੇਟੀ ਹੈ, ਵੀ ਚਲੋ ਮੇਰੇ ਕੋਲ ਆਈ ਹੈ ਕੋਰਸ ਕਰਨ ਵਾਸਤੇ।
ਕਹਿੰਦੇ ਕਿ ਉਸ ਭੈਣ ਜੀ ਨੇ ਚਲੋ ਦੇਖਿਆ ਵੀ ਬੇਟੀ ਨੂੰ ਸਾਲ ਹੋ ਗਿਆ ਇੱਥੇ ਰਹਿੰਦੀ ਨੂੰ, ਸਾਲ ਹੋ ਗਿਆ ਹੈ ਇੱਥੇ ਰਹਿੰਦੀ ਨੂੰ, ਬਹੁਤ ਵਧੀਆ ਸ਼ਰੀਫ ਅਤੇ ਸਾਊ ਕੁੜੀ ਹੈ। ਜਿੱਦਾਂ ਦੇ ਕੱਪੜੇ ਦੇਣੇ ਨਾਨੀ ਨੇ, ਪੁਰਾਣੇ ਕੱਪੜੇ, ਜਿਵੇਂ ਦੇ ਵੀ ਕੱਪੜੇ ਦੇਣੇ, ਉਹ ਪਾ ਕੇ ਸੱਤ ਸ਼ੁਕਰ ਕਰਨਾ ਕਿ ਪਰਮਾਤਮਾ ਸ਼ੁਕਰ ਹੈ। ਅਤੇ ਕਹਿੰਦੇ ਕਿ ਉਹਨਾਂ ਨੇ ਰਿਸ਼ਤਾ ਮੰਗਿਆ ਕਿ ਮੇਰੀ ਭੈਣ ਦਾ ਬੇਟਾ ਹੈ ਜੋ ਕਿ ਬਾਹਰ ਹੈ, ਬਾਹਰ ਰਹਿੰਦਾ ਹੈ, ਮੈਨੂੰ ਉਹਦੇ ਲਈ ਇੱਕ ਪੰਜਾਬੀ ਅਤੇ ਸਾਫ਼ ਸੁਥਰੀ ਕੁੜੀ ਚਾਹੀਦੀ ਹੈ, ਭੋਲੀ ਭਾਲੀ ਜਿਹੀ ਕੁੜੀ, ਸਾਦਗੀ ਵਾਲੀ ਕੁੜੀ ਚਾਹੀਦੀ ਹੈ ਅਤੇ ਮੈਨੂੰ ਇਸ ਕੁੜੀ ਦੇ ਵਿੱਚ ਉਹ ਸਭ ਕੁਛ ਦਿਖ ਰਿਹਾ ਹੈ। ਕਹਿੰਦੇ ਜਦੋਂ ਉਹਨਾਂ ਦੇ ਨਾਨੀ ਦੇ ਕੋਲੋਂ ਉਹਨਾਂ ਨੇ ਮੰਗ ਕੀਤੀ ਕਿ ਆਹ ਕੁੜੀ ਸਾਨੂੰ ਵੀ ਮਤਲਬ ਮੇਰੇ ਭਰਾ ਦੀ ਭੈਣ ਦੀ ਕੁੜੀ ਦੇ ਭਰਾ ਦੇ ਮੁੰਡੇ ਵਾਸਤੇ ਚਾਹੀਦੀ ਹੈ, ਅਤੇ ਚਲੋ ਫਿਰ ਉਹਦੀ ਨਾਨੀ ਨੇ ਕੋਈ ਹਾਂ ਜਾਂ ਨਾ ਦਾ ਜਵਾਬ ਤਾਂ ਨਹੀਂ ਦਿੱਤਾ ਸੀ, ਕਿਉਂਕਿ ਉਹ ਹਜੇ ਉਹਦੇ ਪੇਰੈਂਟਸ ਨਾਲ ਗੱਲ ਕਰਨੀ ਸੀ, ਉਹਦੇ ਮਾਤਾ ਪਿਤਾ ਨਾਲ ਗੱਲ ਕਰਕੇ ਤਾਂ ਹੀ ਉਸਦੀ ਨਾਨੀ ਨੇ ਕੋਈ ਜਵਾਬ ਦੇਣਾ ਸੀ। ਕਹਿੰਦੇ ਕਿ ਥੋੜ੍ਹੇ ਦਿਨ ਪਏ ਅਤੇ ਉਹਦੇ ਮਾਤਾ ਪਿਤਾ ਉੱਥੇ ਜਦੋਂ ਉਹਨਾਂ ਨੂੰ ਮਿਲਣ ਗਏ, ਉੱਥੇ ਉਹਨਾਂ ਨੇ ਸਾਹਮਣੇ ਬਿਠਾ ਕੇ ਗੱਲ ਕੀਤੀ, ਉਹ ਕੁੜੀ ਦੀ ਗੱਲ ਹੋਈ, ਰਿਸ਼ਤੇ ਦੀ ਗੱਲ ਹੋਈ। ਬਾਹਰਲੇ ਦੇਸ਼ ਵਾਲਾ ਮੁੰਡਾ ਸੀ। ਮੁੰਡਾ ਵੀ ਦੇਖੋ ਕਿੰਨੀ ਚੰਗੀ ਕਿਸਮਤ ਕਿ ਇੰਗਲੈਂਡ ਮੁੰਡਾ ਰਹਿੰਦਾ ਸੀ ਅਤੇ ਉਸ ਦੇ ਘਰ ਦੇ ਇੱਥੇ ਸਨ, ਅਤੇ ਉਹਨਾਂ ਨੇ ਇੱਥੋਂ ਹੀ ਫੋਨ 'ਤੇ ਹੀ ਉਸ ਕੁੜੀ ਦਾ ਰਿਸ਼ਤਾ ਪੱਕਾ ਕੀਤਾ। ਸਗਾਈ ਹੋਈ, ਸਭ ਕੁਛ ਹੋ ਗਿਆ, ਚਲੋ ਰਿਸ਼ਤਾ ਪੱਕਾ ਰਿਹਾ। ਸਾਲ ਹੋ ਗਿਆ, 2 ਸਾਲ ਹੋ ਗਿਆ, ਅਤੇ ਮਨ ਦੇ ਵਿੱਚ ਐਵੇਂ ਦਾ ਖਿਆਲ ਆਉਣ ਲੱਗ ਗਿਆ ਕਿ ਕਿਤੇ ਇਹ ਛੱਡ ਹੀ ਨਾ ਦੇਣ ਰਿਸ਼ਤਾ, ਕਿਉਂਕਿ ਅਸੀਂ ਤਾਂ ਗਰੀਬ ਹਾਂ ਅਤੇ ਉਹ ਮੁੰਡਾ ਇੰਗਲੈਂਡ ਹੈ ਅਤੇ ਮੁੰਡੇ ਦਾ ਘਰ ਵੀ ਬਹੁਤ ਤਗੜਾ ਹੈ ਅਤੇ ਸਾਡਾ ਘਰ ਤਾਂ ਬਿਲਕੁਲ ਟੁੱਟਾ ਹੈ, ਵੀ ਮਤਲਬ 2 ਕਮਰੇ ਹਨ, ਉਹ ਵੀ ਇੱਟਾਂ ਟੁੱਟੀਆਂ ਹੋਈਆਂ ਹਨ, ਸਾਰਾ ਵੀ ਮਤਲਬ ਮੁਸ਼ਕਿਲ ਨਾਲ ਹੀ ਗੁਜ਼ਾਰਾ ਕਰੀਦਾ ਵਾ। ਵੀ ਇੱਦਾਂ ਦੀ ਕਹਿੰਦੇ ਕਿ ਮਨ 'ਚ ਨਾ ਇੱਦਾਂ ਦੀ ਅਡੋਲ ਹੋਣ ਲੱਗ ਪਿਆ ਵੀ ਮਨ ਕਿ ਪਰਮਾਤਮਾ। ਪਰ ਕਹਿੰਦੇ ਭਗਤੀ ਕਰਨੀ ਨਹੀਂ ਸੀ ਛੱਡੀ ਉਸ ਕੁੜੀ ਨੇ, ਬਹੁਤ ਹੀ ਪਾਠ ਕਰਨੇ ਕਰਨੇ। ਕਦੀ ਕਦਾਏ ਜਦੋਂ ਉਹ ਕਦੀ ਸਾਡੇ ਘਰ ਆਉਂਦੇ ਸੀ ਜਾਂ ਅਸੀਂ ਉਹਨਾਂ ਦੇ ਘਰ ਕਿਤੇ ਜਾਈਦਾ ਸੀ, ਅਤੇ ਜਦੋਂ ਵੀ ਵੇਖਣਾ ਕਿ 12-1 ਵਜੇ ਉਸਨੇ ਗੁਟਕਾ ਸਾਹਿਬ ਫੜ ਕੇ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋਣਾ ਚਾਹੀਦਾ। ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਮੁੰਡਾ ਗੁਰਸਿੱਖ ਸੀ, ਅੰਮ੍ਰਿਤ ਛਕਿਆ ਹੋਇਆ ਸੀ। ਵੇਖੋ ਕਿਸਮਤ ਹੁੰਦੀ ਹੈ ਨਾ, ਕੱਖਾਂ ਤੋਂ ਲੱਖ ਕਰਨ ਵਾਲਾ ਵੀ ਉਹ ਪਰਮਾਤਮਾ ਹੀ ਹੈ। ਕੱਖਾਂ ਤੋਂ ਲੱਖ ਜੇ ਕਰਦਾ ਹੈ ਨਾ, ਤਾਂ ਉਹ Waheguru ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਕਹਿੰਦੇ 2 ਸਾਲ ਬੀਤ ਗਏ, ਤੀਜਾ ਸਾਲ ਲੱਗਾ, ਕਹਿੰਦੇ ਮਨ 'ਚ ਬੜੇ ਵਿਚਾਰ ਆਣੇ ਵੀ ਹੁਣ ਪਤਾ ਨਹੀਂ ਉਹ ਹਾਂ ਕਰਨਗੇ ਕਿ ਨਾ। ਕਹਿੰਦੇ ਮੁੰਡੇ ਨੇ ਕੁੜੀ ਨੂੰ ਵੀਜ਼ਾ ਭੇਜਿਆ ਅਤੇ ਆਪਣੇ ਕੋਲ ਬੁਲਾ ਲਿਆ। ਉੱਥੇ ਜਾ ਕੇ ਜਿੱਥੇ ਉਹ ਰਹਿੰਦਾ ਸੀ, ਉੱਥੇ ਉਹਨਾਂ ਨੇ ਉਸ ਕੁੜੀ ਦੀ ਮੈਰਿਜ ਕੀਤੀ। ਉਹਨਾਂ ਨੇ ਆਪਸ 'ਚ ਮੈਰਿਜ ਕੀਤੀ, ਸਾਰੇ ਰੀਤੀ ਰਿਵਾਜ਼ਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਅੱਗੇ ਮੈਰਿਜ ਕੀਤੀ, ਫੇਰੇ ਲਏ, ਸਾਰੇ ਘਰ ਪਰਿਵਾਰ ਬਹੁਤ ਖੁਸ਼ ਸੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸਭ 'ਤੇ ਮਿਹਰ ਭਰਿਆ ਹੱਥ ਰੱਖਣਾ, ਸਭ ਦੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੁੜਨ ਦੀ ਤਾਕਤ ਬਖਸ਼ਣੀ। ਜਿਹੜੇ ਵੀ ਆਹ ਕਥਾ ਸੁਣ ਰਹੇ ਹਨ, ਆਪਣੇ ਬੱਚਿਆਂ ਨੂੰ ਜ਼ਰੂਰ ਸੁਣਾਉਣਾ, ਕਿਉਂਕਿ ਗੁਰਬਾਣੀ ਵਿੱਚ ਬਹੁਤ ਜ਼ਿਆਦਾ ਤਾਕਤ ਹੈ। ਗੁਰਬਾਣੀ ਜੋ ਹੈ ਨਾ, ਬਹੁਤ ਸਾਰੇ ਤਾਲਿਆਂ ਦੀ ਕੁੰਜੀ ਹੈ। ਜੋ ਸਾਡੇ ਮਨ ਵਿੱਚ ਚੱਲ ਰਹੇ ਹਨ ਵਿਚਾਰ, ਸਾਰੇ ਵਿਚਾਰਾਂ ਨੂੰ ਇਹ ਹੱਲ ਕਰ ਦੇਗੀ ਕਿ ਸਾਡੇ ਕੋਲ ਪੈਸਾ ਨਹੀਂ ਹੈ, ਸਾਡੇ ਕੋਲ ਰੁਜ਼ਗਾਰ ਨਹੀਂ ਹੈ, ਸਾਡੇ ਕੋਲ ਕੁਛ ਅੱਛਾ ਵਪਾਰ ਨਹੀਂ ਹੈ। ਪਰਮਾਤਮਾ ਸਭ ਦਾ ਸਭ ਟਿਕਾਣਾ ਸੋਚ ਕੇ ਰੱਖਿਆ ਹੁੰਦਾ ਹੈ। ਜੇ ਉਸਨੇ ਜੀਵਨ ਦਿੱਤਾ ਹੈ ਤੇ ਉਸਨੇ ਭੁੱਖਾ ਵੀ ਨਹੀਂ ਸੌਣ ਦੇਣਾ। ਪਰਮਾਤਮਾ ਸਭ ਦੇ ਕਾਜ ਵਿਹਾਰ ਸਿੱਧ ਕਰਦੇ ਨੇ। ਉੱਥੇ ਕਹਿੰਦੇ ਕੁੜੀ ਦਾ ਵਿਆਹ ਹੋ ਗਿਆ। ਹੁਣ ਕੁੜੀ ਦਾ ਜਦੋਂ ਵਿਆਹ ਹੋ ਗਿਆ, ਮਾਂ ਪਿਓ ਦੀ ਖੁਸ਼ੀ ਫੁੱਲੇ ਨਾ ਸਮਾਂਦੀ। ਪਰ ਕਹਿੰਦੇ ਕਿ ਜਦੋਂ ਸਾਨੂੰ ਕੋਈ ਚੀਜ਼ ਮਿਲ ਜਾਂਦੀ ਹੈ, ਫਿਰ ਅਸੀਂ ਭੁੱਲ ਜਾਂਦੇ ਹਾਂ Waheguru ਦਾ ਸ਼ੁਕਰਾਨਾ ਕਰਨਾ। ਪਰ ਕਹਿੰਦੇ ਵੀ ਉਸ ਪਰਿਵਾਰ 'ਚ ਇਹੋ ਜਿਹਾ ਕੁਛ ਨਹੀਂ ਸੀ, Waheguru ਦਾ ਸ਼ੁਕਰਾਨਾ ਨਿਰੰਤਰ ਲਗਾਤਾਰ ਉੱਦਾਂ ਹੀ ਚੱਲਦਾ ਰਿਹਾ, ਚਾਹੇ ਉਹਨਾਂ ਨੂੰ ਬਹੁਤ ਵੱਡੀ ਖੁਸ਼ੀ ਪਰਮਾਤਮਾ ਨੇ ਦੇ ਦਿੱਤੀ ਸੀ। ਫਿਰ ਕਹਿੰਦੇ ਚਲੋ ਬੇਟੀ ਆਪਣੇ ਘਰ ਸੀ, ਵਧੀਆ ਫੋਨ ਆਉਂਦੇ ਸੀਗੇ ਕਿ ਹਾਂ ਮੈਂ ਠੀਕ ਹਾਂ, ਖੁਸ਼ ਹਾਂ, ਗੁਰਬਾਣੀ ਪਾਠ ਕਰਦੀ ਹਾਂ, ਸਭ ਕੁਛ ਠੀਕ ਠਾਕ ਸੀ। ਹੁਣ ਉਸਦਾ ਭਰਾ ਹੀ ਇੱਥੇ ਮਾਂ ਪਿਓ ਕੋਲ ਰਹਿ ਗਿਆ। ਅਤੇ ਜਦੋਂ ਕਹਿੰਦੇ ਕਿ ਵੀ ਮਤਲਬ ਹੁਣ ਉਹ ਰਹਿ ਗਿਆ ਸੀ ਅਤੇ ਥੋੜ੍ਹਾ ਬਹੁਤਾ ਚਲੋ ਉਹ ਵੀ ਬਹੁਤ ਹੁਸ਼ਿਆਰ ਬੱਚਾ ਸੀ ਪੜ੍ਹਨ 'ਚ ਵੀ, ਅਤੇ ਉਹਨੇ ਵੀ ਇੱਥੇ ਕੋਰਸ ਕਰਨਾ ਸ਼ੁਰੂ ਕਰ ਦਿੱਤਾ। ਫਿਰ ਉਹਨੇ ਆਈਲੈਟਸ ਕੀਤੀ, ਉਸਦੀ ਭੈਣ ਨੇ ਸਪਾਂਸਰ ਭੇਜਿਆ ਅਤੇ 3 ਸਾਲਾਂ ਬਾਅਦ ਉਹ ਬੱਚਾ ਵੀ ਇੰਗਲੈਂਡ ਪਹੁੰਚ ਗਿਆ। ਦੇਖੋ ਮਾਂ ਪਿਓ ਦੀ ਕਿਸਮਤ ਕਿੰਨੀ ਚਮਕੀ, ਪਰਮਾਤਮਾ ਨੇ ਕਿਸ ਤਰ੍ਹਾਂ ਉਹਦੀ ਕਿਸਮਤ ਚਮਕਾਈ। ਦੇਖੋ ਕਠਿਨ ਤਪ ਗੁਰਬਾਣੀ ਦਾ ਕੀਤਾ ਉਸਨੇ, ਜਿੰਨਾ ਕਠਿਨ ਤਪ ਅਤੇ ਜਿੰਨੀ ਸ਼ਰਧਾ ਨਾਲ ਉਸਨੇ ਪਾਠ ਕੀਤਾ, ਪਰਮਾਤਮਾ ਨੇ ਉਹਦੇ ਸਾਰੇ ਹੀ ਕਾਰਜ ਸਿੱਧ ਕੀਤੇ। ਆਪਾਂ ਘੰਟਾ ਘੰਟਾ ਫੋਨ 'ਤੇ, 2-2 ਘੰਟੇ ਫੋਨ 'ਤੇ ਲੱਗੇ ਰਹਿੰਦੇ ਹਾਂ ਕਿਸੇ ਨਾਲ ਗੱਲਾਂ ਕਰਨ, ਉਸਦਾ ਕੋਈ ਫਾਇਦਾ ਨਹੀਂ। ਇਹ ਸਿਰਫ ਮਨ ਦੀ ਸੰਤੁਸ਼ਟੀ ਹੋ ਜਾਂਦੀ ਹੈ ਵੀ ਮੈਂ ਇੰਨਾ ਗੁਬਾਰ ਕਿਸੇ 'ਤੇ ਕੱਢ ਲਿਆ ਹੈ, ਮੈਂ ਕਿਸੇ ਦੀ ਚੁਗਲੀ ਕਰ ਲਈ ਹੈ, ਹੁਣ ਠੀਕ ਹੈ, ਮੈਂ ਸਭ ਨਾਲ ਚੰਗਾ ਹਾਂ। ਪਰ ਦੇਖੋ ਉਸ ਦਾ ਕੋਈ ਫਾਇਦਾ ਨਹੀਂ ਹੈ। ਉਸ ਨਾਲ ਕੀ ਸਾਡੇ ਬੱਚੇ ਨੂੰ ਨੌਕਰੀ ਲੱਗ ਜਾਏਗੀ? ਉਸ ਨਾਲ ਸਾਨੂੰ ਕਿਸੇ ਨੇ ਕੁਛ ਦੇਣ ਆ ਜਾਣਾ ਹੈ? ਨਹੀਂ। ਮੰਗੋ, ਪਰਮਾਤਮਾ ਕੋਲੋਂ ਮੰਗੋ। ਇੰਨਾ ਹੀ 20 ਮਿੰਟ ਤੁਸੀਂ ਪਾਠ ਕਰ ਲਿਆ ਕਰੋ, ਪਾਠ ਕਰੋ, ਗੁਰਬਾਣੀ ਨਾਲ ਜੁੜੋ, ਤੁਹਾਡਾ ਮਨ ਖੁਦ ਇਕੱਠ ਹੋ ਜਾਏਗਾ, ਇਕਜੁੱਟ ਹੋ ਜਾਏਗਾ। ਗੁਰਬਾਣੀ ਪੜ੍ਹਨੀ ਚਾਹੀਦੀ ਹੈ। ਅਤੇ ਬੱਚਾ ਕਹਿੰਦੇ ਦੂਸਰਾ ਬੇਟਾ ਵੀ ਜਦੋਂ ਕਹਿੰਦੇ ਕਿ ਗਿਆ ਨਾ, ਹੁਣ ਬਾਹਰ ਚਲਾ ਗਿਆ, ਮਹੀਨੇ ਬਾਅਦ ਉਸ ਬੱਚੇ ਦੇ ਮਾਂ ਪਿਓ ਨੇ ਘਰੇ ਤਾਂ ਉਹਨਾਂ ਦੇ ਜਗ੍ਹਾ ਨਹੀਂ ਸੀ ਕਿ ਉਹ ਅਖੰਡ ਪਾਠ ਸਾਹਿਬ ਕਰਾਉਣ, ਉਹਨਾਂ ਨੇ ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਕਰਵਾਇਆ, ਉਸ ਵਿੱਚ ਅਰਦਾਸ ਕੀਤੀ। ਕਹਿੰਦੇ ਜਦੋਂ ਪਾਠੀ ਸਿੰਘ ਅਰਦਾਸ ਕਰ ਰਿਹਾ ਸੀ, ਮਾਂ ਦੀਆਂ ਅੱਖਾਂ 'ਚੋਂ ਛਮ ਛਮ ਪਾਣੀ ਵਗ ਰਿਹਾ ਸੀ ਕਿ ਇੰਨੀਆਂ ਖੁਸ਼ੀਆਂ ਪਰਮਾਤਮਾ ਸਭ ਨੂੰ ਦੇਣੀਆਂ ਚਾਹੀਦੀਆਂ ਨੇ। ਕਹਿੰਦੇ ਬਹੁਤ ਖੁਸ਼, ਮਨ ਬਹੁਤ ਖੁਸ਼ ਸੀ ਕਿ ਮੇਰੇ ਅੱਜ ਦੋਨੇ ਬੱਚੇ ਹੀ ਸਫਲ ਹੋ ਗਏ ਨੇ। ਮੇਰੀ ਜੋ ਕੀਤੀ ਤਪੱਸਿਆ ਸੀ, ਮੇਰਾ ਜੋ ਕੀਤਾ ਪਾਠ ਸੀ, ਅੱਜ ਸਫਲ ਹੋ ਗਿਆ ਹੈ। ਖੁਦ ਨੂੰ ਦਿਖਣ ਲੱਗ ਜਾਂਦਾ ਹੈ ਨਾ, ਖੁਦ ਨੂੰ ਸਮਝ ਆਉਣ ਲੱਗ ਜਾਂਦੀ ਹੈ ਕਿ ਵੇਖ ਮੈਂ ਇੰਨਾ ਪਾਠ ਕੀਤਾ ਸੀ ਤਾਂ ਮੇਰਾ ਵਿਅਰਥ ਨਹੀਂ ਗਿਆ, ਮੇਰੇ ਪਰਮਾਤਮਾ ਨੇ ਮੇਰੀ ਜਿਹੜੀ ਨਾਉ ਸੀ ਨਾ ਡੋਲੇ ਖਾਂਦੀ ਸੀ, ਉਸ ਨੂੰ ਪਾਰ ਲਾ ਦਿੱਤਾ ਹੈ।
ਹੁਣ ਉਸ ਭੈਣ ਦੇ ਦੋਨੇ ਬੱਚੇ ਹੀ ਇੰਗਲੈਂਡ ਸੈੱਟ ਨੇ, ਬਹੁਤ ਖੁਸ਼ ਨੇ। ਅਤੇ ਹੁਣ ਜੇ ਇੱਕ ਭੈਣ ਗਈ ਸੀ, ਉਹਨੇ ਭਰਾ ਨੂੰ ਨਾਲ ਲੈ ਕੇ, ਹੁਣ ਦੋ ਭੈਣ ਭਰਾ ਜੁੜ ਗਏ ਨੇ। ਉੱਥੇ ਗੁਰਬਾਣੀ ਦਾ ਜਾਪ ਵੀ ਕਰਦੇ ਨੇ, ਕੰਮ ਵੀ ਕਰਦੇ ਨੇ, ਘਰ ਦਾ ਖਰਚਾ ਵੀ ਵਧੀਆ ਚੱਲਦਾ ਹੈ, ਸਭ ਕੁਛ ਵਧੀਆ ਹੋ ਗਿਆ ਹੈ ਪਰਮਾਤਮਾ ਦੀ ਕਿਰਪਾ ਨਾਲ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ, ਸ਼ਹੀਦ ਸਿੰਘਾਂ ਦੀ ਕਿਰਪਾ ਦੇ ਨਾਲ। ਕਹਿੰਦੇ ਕਿ ਹੁਣ ਉਹ ਆਪਣੇ ਮਾਂ-ਬਾਪ ਨੂੰ ਵੀ ਉੱਥੇ ਬੁਲਾਉਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਸ ਦੇ ਪਿੱਛੇ ਸਾਡੇ ਮਾਂ-ਬਾਪ ਨੇ ਕਿੰਨਾ ਤਪ ਕੀਤਾ ਹੈ, ਕਿੰਨੀ ਕਠਿਨਾਈਆਂ ਸਾਂਭੀਆਂ ਹਨ, ਕਿੱਦਾਂ ਗੁਜ਼ਾਰੇ ਕੀਤੇ ਨੇ, ਕਿੱਦਾਂ ਇੱਕ ਇੱਕ ਪੈਸਾ ਜੋੜ ਕੇ ਸਾਨੂੰ ਇੱਥੇ ਤੱਕ ਪਹੁੰਚਾਇਆ ਹੈ। ਇੰਨਾ ਕਰਨਾ ਵੀ ਬਹੁਤ ਮੁਸ਼ਕਿਲ ਹੋ ਜਾਂਦਾ ਹੈ, ਪਰ ਜੋ ਅੱਜ ਕੱਲ੍ਹ ਦੇ ਬੱਚੇ ਨੇ, ਕੋਈ ਹੀ ਵਿੱਚੋਂ ਸਮਝਦਾ ਹੈ ਕਿ ਸਾਡੇ ਮਾਂ-ਬਾਪ ਨੇ ਸਾਡੇ ਲਈ ਇਹ ਕੁਛ ਕੀਤਾ ਹੈ। ਨਹੀਂ ਤਾਂ ਕਿਸੇ ਨੂੰ ਕੋਈ ਸਮਝ ਵੀ ਨਹੀਂ ਆਉਂਦਾ ਅਤੇ ਬੱਚੇ ਮਾਂ-ਬਾਪ ਨੂੰ ਤੋੜ ਤੋੜ ਕੇ ਜਵਾਬ ਦਿੰਦੇ ਨੇ। ਬੱਚੇ ਇਹ ਨਹੀਂ ਸਮਝਦੇ ਕਿ ਮਾਂ ਪਿਓ ਕਿੰਨਾ ਕਠਿਨ, ਕਿਤਨਾ ਕਠਿਨ ਤਪ ਕਰ ਰਹੇ ਨੇ ਸਾਡੇ ਵਾਸਤੇ, ਪਰ ਨਹੀਂ, ਉਹਨਾਂ ਨੂੰ ਸਮਝਾਉਣਾ ਬਹੁਤ ਔਖਾ ਹੋ ਜਾਂਦਾ ਹੈ ਇਹੋ ਜਿਹੇ ਨੂੰ ਬੱਚਿਆਂ ਨੂੰ। ਇਸ ਕਰਕੇ ਬੱਚਿਆਂ ਨੂੰ ਹਰ ਸੰਡੇ ਗੁਰਦੁਆਰਾ ਸਾਹਿਬ ਲੈ ਕੇ ਜਾਇਆ ਕਰੋ, ਗੁਰਬਾਣੀ ਨਾਲ ਜੋੜਿਆ ਕਰੋ, ਛੋਟੀ ਛੋਟੀਆਂ ਇਹ ਕਥਾਵਾਂ ਸੁਣਾਇਆ ਕਰੋ। ਜਦੋਂ ਬੰਦਾ ਕੀਰਤਨ ਦੇ ਵਿੱਚ ਬੈਠ ਕੇ ਕਥਾ ਸੁਣਦਾ ਹੈ, ਮਨ ਇਕਾਗਰਚਿੱਤ ਹੁੰਦਾ ਹੈ, ਮਨ ਨੂੰ ਬਹੁਤ ਸਕੂਨ ਮਿਲਦਾ ਹੈ, ਮਨ ਦੇ ਅੰਦਰ ਤੱਕ ਉਹ ਆਵਾਜ਼ ਜਾਂਦੀ ਹੈ, ਜੋ ਅਸੀਂ ਇੱਦਾਂ ਸੁਣ ਕੇ ਆਪਣੇ ਮਨ ਨੂੰ ਨਹੀਂ ਸਮਝ ਆਉਂਦੀ, ਪਰ ਜਦੋਂ ਅਸੀਂ ਪੰਡਾਲ ਵਿੱਚ ਬੈਠ ਕੇ ਗੁਰਬਾਣੀ ਦਾ ਕੀਰਤਨ ਸੁਣੀਏ ਨਾ, ਤਾਂ ਬਹੁਤ ਮਨ ਨੂੰ ਸਕੂਨ ਮਿਲਦਾ ਹੈ। ਇਸ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਭ ਦੇ ਘਰ ਵਿੱਚ ਖੁਸ਼ੀਆਂ, ਬਰਕਤਾਂ ਅਤੇ ਤਰੱਕੀਆਂ ਪਾਉਣ, ਸਭ ਦੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਕੇ ਰੱਖਣ। ਖਾਲਸਾ ਜੀ, ਸਾਡੇ Waheguru ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਬਾਕਸ ਵਿੱਚ Waheguru ਜ਼ਰੂਰ ਲਿਖਿਆ ਕਰੋ, ਤਾਂ ਕਿ ਤੁਹਾਡੀ ਵੀ ਹਾਜ਼ਰੀ ਲੱਗ ਸਕੇ। ਜੇ ਅਸੀਂ ਪਾਠ ਨਹੀਂ ਕਰ ਸਕਦੇ, ਅਸੀਂ ਸੁਣ ਹੀ ਲੈਂਦੇ ਹਾਂ ਨਾ, ਤਾਂ ਵੀ ਸਾਡੀ ਹਾਜ਼ਰੀ ਲੱਗ ਜਾਂਦੀ ਹੈ ਕਿ ਮੈਂ ਕਥਾ ਸੁਣੀ ਹੈ, ਮੇਰਾ ਮਨ ਸੰਤੁਸ਼ਟ ਹੈ। Waheguru ਜੀ ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ।